ਦੇਖੋ, ਬੜੇ ਲੰਬੇ ਅਰਸੇ ਤੋਂ ਮੈਂ ਖਾਮੋਸ਼ ਹੀ ਹਾਂ। ਕਹਿੰਦੇ ਬੋਲਣ ਨਾਲੋਂ ਚੁੱਪ ਚੰਗੇਰੀ, ਚੁੱਪ 'ਚ ਹੈ ਸੋ ਪਰਦਾ, ਜੇ ਮਨਸੂਰਾ ਚੁੱਪ ਕਰ ਰਹਿੰਦਾ ਸੂਲੀ ਕਾਸ ਨੂੰ ਚੜ੍ਹਦਾ। ਪਿਛਲੇ ਲੰਮੇ ਸਮੇਂ ਤੋਂ ਬੜਾ ਸਖਤ ਸਮਾਂ ਚੱਲ ਰਿਹਾ ਔਰ ਮੈਂ ਖਾਮੋਸ਼ ਇਸ ਕਰਕੇ ਸੀ ਕਿ ਸ਼ਾਇਦ ਖਾਮੋਸ਼ੀ ਹੀ ਬਿਹਤਰ ਹੈ, ਪਰ ਹਾਲਾਤ ਐਸੇ ਹੋ ਗਏ, ਦੋਸਤਾਂ ਨੇ ਕਿਹਾ ਕਿ ਕਮ ਸੇ ਕਮ ਇਸ ਮੌਜ਼ੂ 'ਤੇ, ਇਸ ਮਜ਼ਮੂਨ 'ਤੇ, ਇਸ ਟੌਪਿਕ 'ਤੇ ਬੋਲਣਾ ਜ਼ਰੂਰੀ ਹੈ। ਦੇਖੋ, ਇੱਕ ਤੁਸੀਂ ਫਿਜ਼ਾ ਨੂੰ ਨਹੀਂ ਵੰਡ ਸਕਦੇ, ਹਵਾ ਨੂੰ ਨਹੀਂ ਵੰਡ ਸਕਦੇ, ਖੁਸ਼ਬੂ ਨੂੰ ਨਹੀਂ ਵੰਡ ਸਕਦੇ, ਔਰ ਜ਼ਮੀਨ 'ਤੇ ਬਾਰਡਰ ਬਣ ਸਕਦੇ, ਆਕਾਸ਼ ਔਰ ਆਵਾਜ਼, ਪਰਿੰਦੇ, ਇਹਨਾਂ ਨੂੰ ਨਹੀਂ ਵੰਡ ਸਕਦੇ। ਇਸ ਕਰਕੇ ਦਲਜੀਤ ਸਿੰਘ ਛੋਟੇ ਜਿਹੇ ਪਿੰਡ ਚੋਂ, ਬਲਕਿ ਇੱਕ ਖਾਸ ਪਿੰਡ ਚੋਂ ਮੈਂ ਕਹਾਂਗਾ, ਦੋਸਾਂਝਾਂ 'ਚ ਪੈਦਾ ਹੋਏ, ਪਿੰਡਾਂ ਥਾਵਾਂ 'ਤੇ ਪੈਦਾ ਹੋ ਕੇ ਔਰ ਇੰਨਾ ਨਾਮ। ਜਦੋਂ ਮੈਂ 83 'ਚ ਗਿਆ ਪਹਿਲੀ ਵਾਰੀ canada, ਉਦੋਂ ਮਾਈਕਲ ਜੈਕਸਨ ਸਾਹਿਬ ਦਾ ਬੜਾ ਨਾਮ ਸੀ। ਫਿਰ ਹੋਰ ਆਉਂਦੇ ਗਏ, ਮੈਡੋਨਾ ਵਗੈਰਾ, ਵਟਐਵਰ, ਸੋ ਮੈਨੀ ਆਰਟਿਸਟ, ਪਰ ਮਾਈਕਲ ਜੈਕਸਨ ਕਮਾਲ ਸੀ। ਪੰਜਾਬੀ ਫੀਲਡ ਵਿੱਚ ਅਗਰ ਪਪੂਲੈਰਿਟੀ ਨੂੰ ਇੱਕ ਮੀਟਰ, ਇੱਕ ਕਸੌਟੀ, ਇੱਕ ਪਰਖ ਮੰਨੀ ਜਾਵੇ ਕਿ ਜਾਂ ਰਿਕਾਰਡ ਜਾਂ ਟਾਰਗੇਟ ਮੰਨਿਆ ਜਾਵੇ, ਤੇ ਹਿਸਟਰੀ ਦੇ ਵਿੱਚ ਸਾਡੇ ਪੰਜਾਬੀ ਗਵੱਈਆਂ 'ਚ, ਪੰਜਾਬੀ ਆਰਟਿਸਟਾਂ 'ਚ ਇੰਨੀਆਂ ਮੰਜ਼ਲਾਂ ਕਿਸੇ ਨੇ ਸਰ ਨਹੀਂ ਕੀਤੀਆਂ। ਜਿੱਥੇ ਦਲਜੀਤ ਜੀ ਪਹੁੰਚ ਗਏ ਆ, ਉਹ ਇੱਕ ਪਿੰਡ ਦੇ ਨਹੀਂ, ਸਾਡੇ ਨਿਰੇ ਪੰਜਾਬ ਦੇ ਨਹੀਂ, ਪੂਰੇ ਭਾਰਤ ਦਾ ਫਖਰ ਬਣ ਗਏ ਆ। ਸੋ ਸਾਰਿਆਂ ਨੂੰ, ਜਿੱਥੇ ਪੰਜਾਬੀਆਂ ਨੂੰ ਮਾਣ ਹੈ, ਸਾਰੇ ਇੰਡੀਆ ਨੂੰ ਮਾਣ ਹੋਣਾ ਚਾਹੀਦਾ। ਦੂਜੀ ਗੱਲ ਇਹ ਹੈ ਕਿ ਆਰਟਿਸਟ ਜਿਹੜੇ ਲੋਕ ਹੈ, ਐਕਟਰ ਲੋਕ ਹੈ, ਹੋਰ ਜਿਹੜੇ ਸੰਜੀਦਾ, ਜਿਹੜਾ ਕਹਿੰਦੇ ਨੇ, ਜਿਹੜੇ ਇਹ ਸੋਚਦੇ ਨਾ ਤੇਰੇ ਆਜ਼ਾਦ ਬੰਦੋਂ ਕੀ ਨਾ ਇਹ ਦੁਨੀਆ ਨਾ ਉਹ ਦੁਨੀਆ, ਯਹਾਂ ਮਰਨੇ ਕੀ ਪਾਬੰਦੀ ਵਹਾਂ ਜੀਨੇ ਕੀ ਪਾਬੰਦੀ। ਜਿਹੜੇ ਲੋਕ ਸੁਹਿਰਦ ਨੇ, ਮਾਰਫਤ ਨੂੰ ਸਮਝਦੇ ਨੇ, ਸੂਫੀਜ਼ਮ ਨੂੰ ਸਮਝਦੇ ਨੇ, ਉਹ ਤਾਂ ਵੈਸੇ ਹੀ ਸਾਰੀ ਉਮਤ ਲਈ ਦੁਆ ਕਰਦੇ ਆ, ਐ ਮੇਰੇ ਮਾਲਕ। ਸਮਝਾਇਆ ਵੀ ਇਹੀ ਗਿਆ ਕਿ ਇੱਕ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ। ਨੋ ਡਾਊਟ ਬਹੁਤ ਵੱਡਾ ਦੁਖਾਂਤ ਵਾਪਰਿਆ ਪਹਿਲਗਾਮ 'ਚ। ਆਪਾਂ ਸਾਰਿਆਂ ਨੇ ਇੰਨੇ ਹੰਝੂ, ਇੰਨੇ ਗਮਜ਼ਦਾ ਹੋ ਗਏ।
ਉਸ ਤੋਂ ਬਾਅਦ ਜੋ ਰਿਐਕਸ਼ਨ ਹੋਇਆ, ਇਹ ਫੇਰ ਵੀ ਸ਼ੁਕਰ ਕੀਤਾ, ਚਲੋ 2 ਕੁ ਦਿਨ ਜੰਗ ਲੱਗੀ ਔਰ ਦੋਨੇ ਹੀ ਕੰਟਰੀਆਂ ਦੇ ਹੈੱਡ ਜਾਂ ਜਿਹੜੇ ਜਿਹੜੇ ਵੀ ਉਹਦੇ ਨਾਲ ਰਿਲੇਟਡ ਆ, ਮੈਂ ਤਾਂ ਕਹਿੰਦਾ ਸ਼ੁਕਰ ਕਰੋ, 2 ਦਿਨ ਹੋਰ ਰਹਿ ਜਾਂਦੀ ਤੇ ਨਾ ਇਹਨਾਂ ਤੋਂ ਰੋਕ ਹੋਣੀ ਸੀ ਨਾ ਉਹਨਾਂ ਤੋਂ, ਤੇ ਬੇਕਸੂਰ ਮਾਸੂਮ ਲੋਕ ਮਰਨੇ ਸੀ। ਜਦ ਹੁਣ ਜੰਗ ਰੁਕ ਗਈ ਆ, ਚਲੋ ਗਿਲਾ ਸ਼ਿਕਵਾ ਹੋ ਸਕਦਾ, ਵਤਨ ਪ੍ਰਸਤ ਹੋਣਾ ਇਹ ਤਾਂ ਸਾਨੂੰ ਦੀਨ ਨੇ ਵੀ ਸਿਖਾਇਆ, ਮਜ਼ਹਬ ਨੇ, ਧਰਮ ਨੇ, ਕਿਤਾਬਾਂ ਨੇ, ਸਭ ਨੇ ਕਿਹਾ ਵਤਨ ਪ੍ਰਸਤ ਹੋਣਾ ਚਾਹੀਦਾ, ਜਿੱਥੇ ਤੁਸੀਂ ਰਹਿੰਦੇ ਹੋ ਉਹਦੀ ਖੈਰ ਮੰਗਣੀ ਚਾਹੀਦੀ ਹੈ। ਲੇਕਿਨ ਜਿਹੜੀ ਕੱਟੜਤਾ, ਫਨੈਟਿਜ਼ਮ ਹੈ, ਹੁਣ ਜੇ ਤੇ ਦਿਲਜੀਤ ਜੀ ਹੁਣ ਫਿਲਮ ਬਣਾਉਂਦੇ ਜੰਗ ਦੇ ਤੋਂ ਬਾਅਦ ਜਾਂ ਇਹਨਾਂ ਦਿਨਾਂ 'ਚ ਹੀ, ਤੇ ਫਿਰ ਅਲੱਗ। ਉਹਨੂੰ ਕੀ ਪਤਾ ਸੀ, ਨਾ ਪ੍ਰੋਡਿਊਸਰਸ ਨੂੰ ਪਤਾ, ਨਾ ਦਿਲਜੀਤ ਜੀ ਨੂੰ ਪਤਾ। ਔਰ ਐਡਾ ਹੰਬਲ ਆਦਮੀ ਉਹ, ਉਹਨੇ ਬੜੇ ਸ਼ੌਕ ਨਾਲ ਉਹ ਕੰਮ ਕੀਤਾ ਹੋਏਗਾ। ਮੈਂ ਉਹਨਾਂ ਨੂੰ ਪੁਰਾਣਾ ਜਾਣਦਾ। ਇੱਕ ਆਵਾਜ਼ ਪੰਜਾਬ ਦੀ ਪ੍ਰੋਗਰਾਮ ਪੰਜਾਬੀ 'ਚ ਰਿਐਲਿਟੀ ਸ਼ੋਅ ਪਹਿਲੀ ਵਾਰੀ ਮੈਂ ਸਟਾਰਟ ਕੀਤਾ ਸੀ, ਉਹਦੇ ਵਿੱਚ ਉਹ ਐਂਕਰ ਦੇ ਤੌਰ 'ਤੇ ਆਉਂਦੇ ਹੁੰਦੇ ਸੀ। ਮੈਨੂੰ ਉਦੋਂ ਦਾ ਯਾਦ ਹੈ, ਕੋਈ ਕੰਮ ਕਹਿ ਦਈਏ ਉਹਨਾਂ ਨੇ ਕਦੀ ਨਾਂਹ ਨਹੀਂ ਸੀ ਕੀਤੀ। ਤੇ ਜੇ ਆਪਣੇ 'ਚ ਕੋਈ ਬੰਦਾ ਪੈਦਾ ਹੋ ਗਿਆ, ਐ ਭਾਰਤ ਵਾਸੀਓ, ਐ ਪੰਜਾਬੀਓ, ਉਹਨਾਂ ਨੂੰ ਕ੍ਰਿਟੀਸਾਈਜ਼ ਕਰਨ ਦੀ ਬਜਾਏ, ਆਹ ਟਰੋਲ ਸ਼ਰੋਲ ਜੋ ਵੀ ਵਟਐਵਰ ਕਰਦੇ ਆ ਤੁਸੀਂ, ਇਹ ਕਰਨ ਦੀ ਬਜਾਏ ਉਹਨੂੰ ਪਿਆਰ ਕਰੋ, ਉਹ ਪਿਆਰ ਦੇ ਕਾਬਿਲ ਆ। ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਜਦੋਂ ਫਿਲਮ ਬਣ ਰਹੀ ਸੀ ਕਿ ਕੁਝ ਐਸੇ ਹਾਲਾਤ ਆ ਜਾਣਗੇ। ਲੇਕਿਨ ਇਸ ਖਿੱਤੇ ਦੀ ਬਦਕਿਸਮਤੀ ਹੈ, ਕਈ ਵਾਰੀ ਸਾਡੇ ਪ੍ਰਾਈਮ ਮਿਨਿਸਟਰ ਬੱਸਿਸ ਲੈ ਕੇ ਗਏ, ਵਾਜਪਾਈ ਸਾਹਿਬ, ਹੁਣ ਮੌਜੂਦਾ ਪ੍ਰਾਈਮ ਮਿਨਿਸਟਰ ਸਾਹਿਬ ਆਊਟ ਆਫ the ਵੇ ਜਾ ਕੇ ਸ਼ਾਇਦ ਅਫਗਾਨਿਸਤਾਨ ਜਾਂ ਕਿਤੇ ਹੋਰ ਗਏ ਸੀ, ਉੱਥੇ ਲਾਹੌਰ ਜਹਾਜ਼ ਲਾਹ ਲਿਆ ਸੀ ਮੀਆਂ ਸਾਹਿਬ ਦੇ, ਉਹ ਗਏ, ਬੇਟੀ ਨੂੰ ਪਿਆਰ ਦਿੱਤਾ, ਮਾਂ ਤੋਂ ਆਸ਼ੀਰਵਾਦ ਲਿਆ। ਬਦਕਿਸਮਤੀ ਹੈ ਕਿ ਉੱਥੇ ਪਾਕਿਸਤਾਨੀ ਨਹੀਂ ਮਾੜੇ, ਆਵਾਮ ਨਹੀਂ ਮਾੜਾ, ਪਾਕਿਸਤਾਨ ਵੀ ਨਹੀਂ ਮਾੜਾ, ਉੱਥੇ ਦਾ ਸਿਸਟਮ ਜਿਹੜਾ ਹੈ ਉਹ ਫੌਜੀ ਚਲਾਉਂਦੇ ਆ। ਇੱਕ ਬੰਨੇ ਨਵਾਜ਼ ਸ਼ਰੀਫ ਸਾਹਿਬ ਨਾਲ ਇੰਨੀਆਂ ਜੱਫੀਆਂ ਪਈਆਂ, ਮਾਂ ਦਾ ਆਸ਼ੀਰਵਾਦ ਉਹਨਾਂ ਦੀ ਮਾਤਾ ਦਾ ਲਿਆ। ਮੈਂ ਇੰਨਾ ਪਾਕਿਸਤਾਨ ਗਿਆ ਹਾਂ, ਇੱਥੇ ਹਿੰਦ ਪਾਕ ਦੋਸਤੀ ਮੰਚ, ਬੜੇ ਇੰਡੀਆ ਪਾਕਿਸਤਾਨ ਦੇ ਲੋਕਾਂ ਨੇ ਰਲ ਕੇ, ਬੜੇ ਸੰਜੀਦਾ ਲੋਕ ਜਿਹੜੇ ਚਾਹੁੰਦੇ ਸੀ ਹਿੰਦੁਸਤਾਨ ਪਾਕਿਸਤਾਨ ਦੀ ਦੋਸਤੀ ਹੋਵੇ, ਉਹਨਾਂ ਨੇ ਇੱਕ ਤਨਜ਼ੀਮ, ਇੱਕ ਸੰਸਥਾ ਬਣਾਈ ਸੀ, ਉਹਦਾ ਨਾਂ ਸੀ ਹਿੰਦ ਪਾਕ ਮੰਚ। ਉਹ 'ਚ ਗੁਲਜ਼ਾਰ ਸਾਹਿਬ ਵਰਗੀਆਂ ਹਸਤੀਆਂ, ਵੱਡੇ ਵੱਡੇ ਲੋਕ ਆਉਂਦੇ ਸੀ। ਪਹਿਲੇ ਸਾਲ 200-400 ਬੰਦਾ ਆਇਆ ਸੀ, 500, ਤੇ 10-11 ਸਾਲ ਮੈਂ ਲਗਾਤਾਰ ਗਿਆ। ਤੁਸੀਂ ਹੈਰਾਨ ਹੋਵੋਗੇ, ਲੱਖ ਲੱਖ, 2-2 ਲੱਖ ਦਾ ਇਕੱਠ, ਪਰ ਮੈਂ ਉਹ ਛੱਡ ਕੇ ਉੱਧਰ ਚੱਲ ਜਾਂਦਾ ਸੀ ਲਾਹੌਰ ਵੱਲ, ਵਾਹਗੇ ਵਾਲੀ ਸਾਈਡ ਤੋਂ ਵਾਹਗੇ ਬਾਰਡਰ ਤੇ ਗੇਟ ਤੇ ਚੜ੍ਹ ਕੇ ਮੈਂ ਕਹਿੰਦਾ ਸੀ, ਇਹ ਪੰਜਾਬ ਵੀ ਮੇਰਾ, ਆਹ ਪੰਜਾਬ ਵੀ। ਪਰ ਹਾਲਾਤ ਲੋਕ ਨਹੀਂ ਉੱਥੇ ਦੇ ਚਾਹੁੰਦੇ।
ਐਸੇ ਤਰ੍ਹਾਂ ਦੇ ਹੀ ਆ। ਜਦੋਂ ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਗਿਆ, ਮੈਂ ਕਿਹਾ ਪਤਾ ਨਹੀਂ ਕਿਸ ਤਰ੍ਹਾਂ ਦੇ ਲੋਕ ਹੋਣੇ। ਜਦੋਂ ਅੱਗੇ ਜਾ ਰਿਹਾ ਸੀ ਤਾਂ ਉਦੋਂ ਥੋੜ੍ਹੀ ਦੇਰ ਪੁਰਾਣੀ ਗੱਲ ਆ, ਬੌਲਦਾਂ ਨਾਲ ਕੋਈ ਹਲ ਵਾਹ ਰਿਹਾ ਸੀ ਬੰਦਾ, ਉਹਨੇ ਪਰੈਣੀ ਮਾਰ ਕੇ ਬੌਲ ਨੂੰ ਉਹੀ ਗਾਲ ਕੱਢੀ ਜਿਹੜੀ ਆਪਾਂ ਕੱਢਦੇ ਹੁੰਦੇ। ਉਹ ਮੈਂ ਕਿਹਾ ਇਹ ਤਾਂ ਆਪਣੇ ਵਰਗੇ ਹੀ ਆ। ਅੱਛਾ ਯਾਰ, ਤੁਸੀਂ ਸੁਭਾਅ, ਖਾਣਾ ਪੀਣਾ, ਹੁਣ ਕਹਿੰਦੇ ਨਾ ਪਹਿਲਾਂ ਵਾਰਿਸ ਸ਼ਾਹ ਨੂੰ ਵੰਡਿਆ ਸੀ, ਹੁਣ ਸ਼ਿਵ ਵੰਡਣ ਦੀ ਵਾਰੀ ਆ, ਹੁਣ ਦਿਲਜੀਤ ਨੂੰ ਭੰਡਣ ਦੀ ਵਾਰੀ ਹੈ। ਹੈਂ ਉਹ ਯਾਰ ਆਰਟਿਸਟ ਲਤਾ ਜੀ ਜਦ ਕਹਿੰਦੇ ਨੇ ਕਿ ਮਹਿਦੀ ਹਸਨ ਦੇ ਗਲੇ 'ਚੋਂ ਰੱਬ ਬੋਲਦਾ, ਤੇ ਅਸੀਂ ਰੱਬ ਦੀ ਆਵਾਜ਼ ਸੁਣਨੀ ਬੰਦ ਕਰ ਦਿੰਦੇ। ਲਤਾ ਜੀ ਤੋਂ ਵੱਡੀ ਤਾਂ ਅਥਾਰਟੀ ਕੋਈ ਨਹੀਂ। ਜਦੋਂ ਦੀ ਇੱਕੋ ਹੀ ਸੀ ਉਹ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਲਤਾ ਜੀ। ਲਤਾ ਜੀ ਕਹਿੰਦੇ ਸੀ ਮਹਿਦੀ ਹਸਨ ਸਾਹਿਬ ਦੇ ਗਲੇ। ਸੱਜਣੋ, ਆਰਟਿਸਟ ਜਿਹੜਾ ਵੀ ਆ, ਜਾਂ ਕੋਈ ਸੇਂਟ ਆ, ਜਾਂ ਕੋਈ ਸੂਫੀ ਆ, ਉਹ ਬਾਰਡਰਾਂ ਤੋਂ, ਮਜ਼ਹਬਾਂ ਤੋਂ, ਕੌਮਾਂ ਤੋਂ ਬਹੁਤ ਉੱਪਰ ਉੱਠ ਕੇ ਪੂਰੀ ਯੂਨੀਵਰਸ ਲਈ ਦੁਆ ਕਰਦਾ ਹੁੰਦਾ। ਆਓ ਦੁਆ ਕਰੀਏ। ਕਹਿੰਦੇ ਆ, ਸ਼ਾਇਦ ਠੀਕ ਹੀ ਹੋਏਗਾ, 1,24,000 ਪੀਰ ਪੈਗੰਬਰ ਆਏ, ਸਾਡੇ 10 ਗੁਰੂ ਸਾਹਿਬਾਨ ਆਏ, ਮੁਹੰਮਦ ਸਾਹਿਬ ਆਏ, ਈਸਾ ਆਏ, ਬੁੱਧਾ ਆਏ, ਮੋਜ਼ਿਸ, ਮੂਸਾ ਜਿਨ੍ਹਾਂ ਨੂੰ ਕਹਿੰਦੇ ਹਜ਼ਰਤ ਮੂਸਾ, ਕਿਸ ਕਿਸ ਲੈਵਲ ਦੀਆਂ ਹਸਤੀਆਂ ਆਈਆਂ ਸਮਝਾਉਣ, ਪੂਰੀਆਂ ਪੂਰੀਆਂ ਜ਼ਿੰਦਗੀਆਂ ਉਹਨਾਂ ਨੇ ਲਾਤੀਆਂ। ਇਨਸਾਨ, ਮੈਂ ਹੁਣ ਕੀ ਕਵਾਂ, ਇਹਨੂੰ ਕਹਿੰਦੇ ਤਾਂ ਅਸ਼ਰਫੁਲ ਮਖਲੂਕਾਤ ਹੈ, ਇਹਦਾ ਮਤਲਬ ਹੁੰਦਾ ਸੁਪਰ ਕ੍ਰੀਏਸ਼ਨ ਆਫ ਗੋਡ, ਲੇਕਿਨ ਇਹਦੇ ਚਾਲੇ ਸ਼ੈਤਾਨ ਵਾਲੇ ਆ। ਸੋ ਸੱਜਣੋ, ਦੁਆ ਕਰੋ, ਅਰਦਾਸ ਕਰੋ, ਇਹ ਦੋਨੇ ਮੁਲਕ, ਚਲੋ ਜੋ ਹੋ ਗਿਆ ਬੜਾ ਮਾੜਾ ਹੋਇਆ, ਇਸ ਤੋਂ ਮਾੜਾ ਕੀ ਹੋ ਸਕਦਾ। ਬੱਚੀਆਂ ਉੱਥੇ ਹਨੀਮੂਨ ਲਈ ਗਈਆਂ, ਉਹ ਉੱਧਰ ਵੀ ਜਾਗੇ ਹੋਏ ਬੰਦੇ, ਉਹਨਾਂ ਨੇ ਵੀ ਰੋਏ, ਉਹ ਇੱਧਰਲੇ ਵੀ ਰੋਏ ਆ। ਜਿਹੜਾ ਸੁਹਿਰਦ ਦਾ ਬੰਦਾ, ਇਨਸਾਨੀਅਤ ਹੈ ਜਿਹਦੇ ਵਿੱਚ, ਉਹ ਜਿੰਦਾ। ਪਰ ਇੰਟਰੈਕਸ਼ਨ ਥੋੜ੍ਹੀ ਬੰਦ ਕਰ ਦੇਣੀ, ਇਹ ਆਪਣੇ ਆਪ ਵਾਰਤਾਲਾਪ ਥੋੜ੍ਹੀ ਕਰ ਦੇਣਾ। ਸੋ ਵਿਚਾਰ ਵਿਮਰਸ਼ ਕਰ ਚੱਲਦੇ ਰਹਿਣ, ਇਸ ਖਿੱਤੇ 'ਚ ਅਮਨ ਰਵੇ। ਚੰਨ ਨੂੰ ਲੱਭਣ ਡਿਆ ਕੋਈ, ਕਿਸੇ ਪਲੈਨਟ ਨੂੰ ਲੱਭਣ ਡਿਆ, ਹਾਲਾਂਕਿ ਮਾਲਕ ਵੱਡੇ ਸਾਹਿਬ ਜਗਤ ਗੁਰੂ ਕਹਿ ਗਏ ਲੱਖ ਆਗਾਸਾਂ ਲੱਖ ਪਾਤਾਲ। ਉਦੋਂ ਇਹਨਾਂ ਨੂੰ ਨਹੀਂ ਸਾਇੰਸਦਾਨਾਂ ਨੂੰ ਪਤਾ ਹੋਣਾ, ਹੁਣ ਸਾਇੰਸ ਨਾਸਾ ਵੀ ਕਹਿ ਰਹੀ ਕਿ there is so many planets. ਤੁਸੀਂ ਇੰਨੇ ਪਲੈਨਟਸ 'ਤੇ ਜੋ ਜਾ ਰਹੇ ਆ, ਤੇ ਆਹ ਜਿਹੜਾ ਸਵਰਗ ਬਣਾ ਕੇ ਦਿੱਤਾ ਇਹਨੂੰ ਨਰਕ ਬਣਾਈ ਜਾਂਦੇ, ਇਹਨੂੰ ਆਪ ਹੀ ਖਤਮ ਕਰ ਰਹੇ ਆ। ਉਹ ਇਹ ਜਿਸ ਪਲੈਨਟ 'ਤੇ ਰਹੇ ਇਹਨੂੰ ਹੀ ਬਚਾ ਲਓ, ਇਹ ਬਚੇਗਾ ਤਾਂ ਜਦੋਂ ਅਮਨ ਹੋਏਗਾ। ਤੁਸੀਂ ਤਾਂ ਅਮਨ ਦੀ ਤਲਾਸ਼ ਵਿੱਚ ਕਰੋੜਾਂ ਅਰਬਾਂ ਬੰਦੇ ਮਾਰੀ ਜਾਂਦੇ ਆ। ਸੋ ਐ ਮੇਰੇ ਰੱਬ, ਬੰਦਿਆਂ ਨੂੰ ਤਾਂ ਮੈਂ ਕੀ ਸਮਝਾਉਣਾ, ਨਾ ਸਮਝ ਜਿਹੇ ਨੇ, ਨਾਦਾਨ ਨੇ, ਮੈਨੂੰ ਕਿੱਥੇ ਇੰਨੀ ਅਕਲ ਹੈ, ਉੱਥੇ ਐਡੇ ਐਡੀਆਂ ਰੂਹਾਨੀ ਹਸਤੀਆਂ ਆਈਆਂ, ਉਹਨਾਂ ਦੀ ਨਹੀਂ ਸੁਣੀ। ਐ ਮੇਰੇ ਪਰਵਰਦਿਗਾਰ, ਐ ਮੇਰੇ ਮਾਲਕਾ, ਤੇਰੇ ਕਬਜ਼ਾ ਏ ਕੁਦਰਤ 'ਚ ਸਾਡੀ ਜਾਨ ਹੈ, ਸਾਨੂੰ ਅਕਲ ਦੇ, ਸਾਨੂੰ ਸੁਮੱਤ ਬਖਸ਼, ਅਸੀਂ ਆਪਸ ਵਿੱਚ ਸਿਰਫ ਪਿਆਰ ਕਰੀਏ, ਸੋਹਣੇ ਸੋਹਣੇ ਗਾਣੇ ਗਾਈਏ, ਫਿਲਮਾਂ ਸ਼ਿਲਮਾਂ ਬਣਾਈਏ। ਇਹ ਭੰਗੜੇ ਪਾਉਣ ਵਾਲੇ, ਹੀਰਾਂ ਪੜ੍ਹਨ ਵਾਲੇ, ਇਹ ਜ਼ਿੰਦਗੀ ਬਿਲਾਸ, ਪੂਰਨ ਭਗਤ, ਬਾਬੇ ਵਾਰਿਸ ਸ਼ਾਹ ਦੀ ਹੀਰ ਪੜ੍ਹਨ ਵਾਲੇ ਬੰਦੇ ਆ, ਇਹਨਾਂ ਨੂੰ ਨਾ ਵੰਡੋ, ਰੱਬ ਦਾ ਵਾਸਤਾ। ਹਾਂ, ਜਿੱਥੇ ਕਿਤੇ ਜ਼ਿਆਦਤੀ ਹੋਈ ਹੈ, ਉਹਦਾ ਜੋ ਵੀ ਹੋਣਾ ਚਾਹੀਦਾ ਸੀ ਉਹ ਹੋ ਗਿਆ। They have done well, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਬਸ ਜੋ ਇੱਕ ਮੈਸੇਜ ਦੇਣਾ ਸੀ ਚਲੇ ਗਿਆ, ਪਰ ਹੁਣ ਆਮ ਲੋਕਾਂ ਦਾ ਕੋਈ ਕਸੂਰ ਨਹੀਂ। ਦਿਲਜੀਤ ਜੀ, ਸਾਰਾ ਭਾਰਤ ਤੁਹਾਡੇ ਨਾਲ ਆ। ਬਾਕੀ ਅਸੀਂ ਭਰਾਵਾ ਦਿਹਾਤੀ ਬੰਦੇ, ਪੇਂਡੂ, ਤੇ ਅਸੀਂ ਕਹਿੰਦੇ ਚੱਕ ਦੇ ਫੱਟੇ, ਛਾ ਜਾ, ਕਿਸੇ ਗੱਲੋਂ ਘਬਰਾਓ ਨਾ, ਸੋਹਣੀਆਂ ਫਿਲਮਾਂ ਬਣਾਓ। ਅੱਗੋਂ ਤੋਂ ਥੋੜ੍ਹਾ ਜਿਹਾ ਇਹਤਿਆਤ ਦੇਖ ਲਓ, ਹਾਲਾਤ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਆਰਟਿਸਟ ਨੂੰ ਕੰਪਰੋਮਾਈਜ਼ ਵੀ ਕਰ ਲੈਣਾ ਚਾਹੀਦਾ। ਬੜੀ ਮਿਹਰਬਾਨੀ।
ਅੱਛਾ ਹੰਸ ਜੀ, ਜਿਸ ਤਰੀਕੇ ਦੇ ਨਾਲ
ਆਉਣ ਵਾਲੇ ਸਮੇਂ ਦੇ ਵਿੱਚ ਚਾਈਲਡ ਮੈਰਿਜ ਉੱਤੇ ਚਾਰ ਆ ਰਹੀ ਹੈ।
ਇੱਕ
ਇੱਕ ਮਿੰਟ, ਹੰਸ ਜੀ, ਜਿਸ ਤਰੀਕੇ ਦੇ ਨਾਲ Diljit Dosanjh ਹੋਰਾਂ ਦਾ ਵਿਰੋਧ ਹੋ ਰਿਹਾ ਹੈ, ਲਗਾਤਾਰ ਪੰਜਾਬੀ ਸਿੰਗਰ ਉਹਨਾਂ ਦਾ ਵਿਰੋਧ ਕਰ ਰਹੇ ਨੇ, ਮੀਕਾ ਸਿੰਘ ਹੋ ਗਏ, ਗੁਰੂ ਰੰਧਾਵਾ ਹੋ ਗਏ, ਐਂਡ then ਉਸ ਤੋਂ ਲਹਿਦਾ ਹੋਰ ਪੰਜਾਬੀ ਸਿੰਗਰ ਨੇ, ਉਹ ਵਿਰੋਧ ਕਰ ਰਹੇ ਨੇ, ਤੇ ਜਿਹੜੇ ਹੱਕ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਦੇ ਉੱਪਰ FIR ਹੋ ਰਹੀ ਹੈ, ਉਸ ਚੀਜ਼ ਨੂੰ ਤੁਸੀਂ ਫਿਰ ਕਿਵੇਂ ਦੇਖਦੇ ਹੋ?
ਮੈਨੂੰ ਮੇਰੀ ਗੱਲ ਹੀ ਕਰੋ। ਮੈਂ ਕਹਿੰਦੇ ਉਹ ਇੱਕ ਗਜ਼ਲ ਸੀ, ਕਿਸੇ ਦੀ ਕੀ ਗੱਲ ਦੱਸਾਂ।
ਮਤਲਬ ਉਹ ਚੀਜ਼ ਤੁਹਾਨੂੰ ਲੱਗਦਾ ਕਿ ਤੁਸੀਂ ਵੀ ਹੱਕ ਹੀ ਆਏ ਹੋ।
ਮੈਂ ਤਾਂ ਪਹਿਲਾਂ ਵੀ ਗਿਆ ਸੀ ਚੰਡੀਗੜ੍ਹ, ਉੱਧਰ ਬੋਲਿਆ ਸੀ, ਉਹ ਲਾਇਆ ਹੀ ਨਹੀਂ ਕਿਸੇ ਨੇ ਟੀਵੀ ਟੂਵੀ 'ਤੇ ਆ ਹੁਣ।
ਨਹੀਂ, ਪਰ ਜਿਸ ਸੰਜੀਦਗੀ ਨਾਲ ਸਰ ਤੁਸੀਂ ਇਸ ਸਾਰੇ ਚੀਜ਼ ਨੂੰ ਸਮਝਿਆ ਹੈ, ਤੇ ਇਹ ਸੋਚ 'ਚ ਕਿਉਂ ਲੱਗਦਾ ਕਿ ਵਖਰੇਵਾਂ ਕਿਉਂ ਹੈ ਜੀ?
ਹਾਂ, ਮੈਨੂੰ ਨਹੀਂ ਪਤਾ, ਮੈਂ ਆਪਣੀ ਕਹਿੰਦਾ ਕਿਸੇ ਦੀ ਕੀ ਗੱਲ ਦੱਸਾਂ, ਆਪਣੀ ਨਹੀਂ ਮੁੱਕਦੀ।
ਹਵਾਲਾ ਦਿੱਤਾ ਜਾਂਦਾ ਦੁਸ਼ਮਣ ਦੇਸ਼।
ਮੇਰੇ ਘਰ ਦੇ ਹਾਲਾਤ ਐਸੇ ਹੋ ਗਏ ਸੀ, ਮੇਰੇ ਘਰ ਦੇ ਹਾਲਾਤ, ਮੈਂ ਬੋਲਿਆ ਹੀ ਨਹੀਂ ਬਹੁਤ ਦੇਰ ਤੋਂ।
ਜੀ।
ਉਦਾਸੀ, ਮਾਯੂਸੀ, ਸਦਮਿਆਂ 'ਚ ਸੀਗਾ ਮੈਂ। ਆ ਪਿੱਛੇ ਚੰਡੀਗੜ੍ਹ ਗਿਆ ਸੀ, ਮੈਨੂੰ ਉਹਨਾਂ ਨੇ ਪੁੱਛਿਆ, ਮੈਂ ਇਹੋ ਹੀ ਗੱਲ ਕੀਤੀ ਆ ਜਿਹੜੀ, ਪਰ ਉਹ ਮੈਨੂੰ ਲੱਗਦਾ ਪਤਾ ਨਹੀਂ ਕਿਹੜਾ ਚੈਨਲ ਸੀਗਾ, ਉਹਨੇ ਕੋਲ ਹੀ ਦੇਖੀ ਜਾਂਦੇ ਮੇਰੇ ਖਿਆਲ ਆਪ ਹੀ। ਆ ਹੁਣ ਗੁਜਰਾਤ ਵਾਲੇ ਆਪਣੇ CM ਸਾਹਿਬ ਦੀ ਸ਼ਰਧਾਂਜਲੀ ਸੀ ਚੰਡੀਗੜ੍ਹ, ਉੱਧਰ ਮੈਂ ਗਿਆ ਸੀ, ਕੈਮਰੇ ਤੇ ਸੀਗੇ, ਉਹ ਚੱਲਦੇ ਸੀ।